ਸਤਿ ਸ਼੍ਰੀ ਅਕਾਲ। ਅਸੀਂ ਇਸ ਵੇਲੇ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਪਾਕਾਂ ਦੀ ਢਾਣੀ ਗੁਆਰਿਆਂ ਵਾਲੀ ਵਿੱਚ ਮੌਜੂਦ ਹਾਂ, ਜਿੱਥੋਂ ਦੇ ਤੁਹਾਨੂੰ ਅਸੀਂ ਹਾਲਾਤ ਦਿਖਾਵਾਂਗੇ, ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖੋਗੇ ਕਿਸ ਤਰ੍ਹਾਂ ਜਿਹੜਾ ਦੇਸ਼ ਦਾ ਇੱਕ ਕਿਸਾਨ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਹਾਲਾਤ ਕੀ ਨੇ। ਅੰਨਦਾਤਾ ਜਿਹੜਾ ਲੋਕਾਂ ਦੇ ਤਾਂ ਢਿੱਡ ਭਰਦਾ ਹੈ, ਲੋਕਾਂ ਨੂੰ ਤਾਂ ਰੋਟੀ ਦਾ ਰੋਜੀ ਪੈਦਾ ਕਰਕੇ ਦਿੰਦਾ ਹੈ, ਪਰ ਖੁਦ ਜਿਹੜਾ ਹੈ ਉਹ ਅੰਨ ਤੋਂ ਮੁਥਾਜ ਹੋ ਗਿਆ। ਪਿਛਲੇ ਕਰੀਬ 30 ਸਾਲਾਂ ਤੋਂ ਇਸ ਢਾਣੀ ਦੇ ਕਿਸਾਨਾਂ ਦੇ ਜਿਹੜੇ ਹਾਲਾਤ ਇਹ ਨੇ ਕਿ ਇੱਥੇ ਸੇਮ ਹੋਣ ਕਰਕੇ ਉਹਨਾਂ ਦੀ ਫਸਲ ਨਹੀਂ ਹੋ ਰਹੀ ਔਰ ਹਰ ਵਾਰ ਜਦੋਂ ਵੀ ਥੋੜੀ ਜਿਹੀ ਬਾਰਿਸ਼ ਪੈਂਦੀ ਆ, ਉਹਨਾਂ ਦੀ ਫਸਲ ਜਿਹੜੀ ਆ ਖਰਾਬ ਹੋ ਜਾਂਦੀ ਆ। ਹਾਲ ਹੀ ਵਿੱਚ ਪਈ ਹੋਈ ਬਾਰਿਸ਼ ਦੇ ਨਾਲ ਇਹਨਾਂ ਕਿਸਾਨਾਂ ਵੱਲੋਂ ਜਿਹੜੀ ਆਪਣੀ ਫਸਲ ਬੀਜੀ ਗਈ ਸੀ, ਕਣਕ ਬੀਜੀ ਗਈ ਸੀ, ਉਹ ਜਿਹੜੀ ਆ ਪੂਰੀ ਤਰ੍ਹਾਂ ਹੁਣ ਉੱਥੇ ਪਾਣੀ ਆ ਚੁੱਕਾ ਹੈ। ਪਾਣੀ ਦਾ ਪੱਧਰ ਵੱਧ ਜਾਣ ਕਰਕੇ ਜਿਹੜੀ ਇਹ ਫਸਲ ਹੈ ਖਰਾਬ ਹੋ ਚੁੱਕੀ ਹੈ। ਔਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਕਿੰਨਾ ਦੁੱਖ ਦੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਉਹ ਆਪਣੇ ਕੋਲੋਂ ਖਰਚਾ ਕਰ ਦਿੰਦੇ ਨੇ, ਆਪਣੇ ਕੋਲੋਂ ਕਣਕ ਜਾਂ ਆਪਣੀ ਫਸਲ ਪੈਦਾ ਕਰਨ ਦੀ ਆਸ ਤਾਂ ਰੱਖਦੇ ਨੇ, ਉਹ ਆਪਣੀ ਖਾਦ ਸਪਰੇਅ ਕਰਦੇ ਨੇ ਕਈ ਵਾਰ, ਪਰ ਉਹਨਾਂ ਦੀ ਫਸਲ ਜਿਹੜੀ ਹੈ ਇੱਕ ਬਾਰਿਸ਼ ਦੇ ਨਾਲ ਹੀ ਖਰਾਬ ਹੋ ਜਾਂਦੀ ਹੈ। ਇਹਨਾਂ ਨਾਲ ਇਹ ਹਰ ਸਾਲ ਹੁੰਦਾ ਹੈ ਜਦੋਂ ਵੀ ਬਾਰਿਸ਼ ਪੈਂਦੀ ਹੈ। ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਸਾਨਾਂ ਦੀ ਸਾਰ ਨਹੀਂ ਲਈ ਜਾਂਦੀ, ਕਿਸਾਨਾਂ ਨੂੰ ਬਣਦਾ ਮੁਆਵਜ਼ਾ ਤੱਕ ਵੀ ਨਹੀਂ ਦਿੱਤਾ ਜਾਂਦਾ। ਇਹ ਜੇ ਕਹਿ ਲਈਏ ਕਿ ਕਿਸਾਨ ਜਿਹੜੇ ਨੇ ਕੁਦਰਤ ਅੱਗੇ ਤਾਂ ਬੇਵੱਸ ਨੇ, ਪਰ ਕਿਤੇ ਨਾ ਕਿਤੇ ਸਰਕਾਰਾਂ ਅੱਗੇ ਵੀ ਲਾਚਾਰ ਨੇ। ਸਰਕਾਰਾਂ ਵੱਲੋਂ ਉਹਨਾਂ ਦੀ ਦੁੱਖ ਤਕਲੀਫ ਨੂੰ ਨਹੀਂ ਸਮਝਿਆ ਜਾ ਰਿਹਾ। ਤੁਸੀਂ ਜੇ ਅਸੀਂ ਇਹ ਨਹੀਂ ਕਹਿਣੀ ਚਾਹਾਂਗੇ, ਪਰ ਤੁਸੀਂ ਇਸ ਮਾਧਿਅਮ ਦੇ ਜ਼ਰੀਏ ਜਿਹੜੀ ਕਿਸਾਨਾਂ ਦੀ, ਇਹਨਾਂ ਦੀ ਦੁੱਖ ਤਕਲੀਫਾਂ ਨੇ, ਇਹਨਾਂ ਪਰਿਵਾਰਾਂ ਦੀਆਂ ਦੁੱਖ ਤਕਲੀਫਾਂ ਨੇ, ਇਸ ਨੂੰ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਤੇ ਨਾ ਕਿਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਿਹੜੀ ਪਹੁੰਚੇ, ਸਰਕਾਰ ਆਪਣੀ ਦੁੱਖ ਤਕਲੀਫਾਂ ਸਾਂਝੀਆਂ ਕਰਦੇ ਰਹਿਣ। ਅਸੀਂ ਤੁਹਾਨੂੰ ਕਿਸਾਨਾਂ ਨਾਲ ਮਿਲਾਉਂਦੇ ਹਾਂ, ਗੱਲਬਾਤ ਅਸੀਂ ਤੁਹਾਡੀ ਕਿਸਾਨਾਂ ਦੇ ਨਾਲ ਜ਼ਰੂਰ ਕਰਾਵਾਂਗੇ ਕਿ ਉਹ ਕਿੰਨੇ ਚਿਰ ਤੋਂ ਇਸ ਦੁੱਖ ਤਕਲੀਫ ਦੇ ਵਿੱਚ ਚੱਲ ਰਹੇ ਨੇ। ਸਰਪੰਚ ਸਾਹਿਬ, ਪਿੰਡ ਪਾਕਾਂ ਦੀ ਢਾਣੀ ਗੁਆਰਿਆਂ ਵਾਲੀ ਚ ਮੌਜੂਦ ਆ। ਕਿੰਨੇ ਸਾਲਾਂ ਤੋਂ ਇਹ ਜਿਹੜੇ ਹਾਲਾਤ ਨੇ ਕਿਸਾਨਾਂ ਦੇ, ਅਜਿਹੇ ਦੁੱਖ ਤਕਲੀਫ ਕਿਸਾਨਾਂ ਨੂੰ ਜਿਹੜੀ ਸਹਿਣੀ ਪੈ ਰਹੀ ਆ, ਕਿਹੋ ਜਿਹੇ ਹਾਲਾਤ ਨੇ ਇੱਥੋਂ?
ਐਂ ਜੀ, ਇਹ ਪਿਛਲੇ ਕਰੀਬ 25 ਤੋਂ 30 ਸਾਲਾਂ ਦੇ ਦਰਮਿਆਨ ਇਹ ਸਥਿਤੀ ਬਣੀ ਨੂੰ ਹੋ ਗਏ ਨੇ ਜੀ। ਤੇ ਆਏ ਸਾਲ ਕਿਤੇ ਇੱਕ ਦੋ ਫਸਲਾਂ ਲੱਗ ਜਾਂਦੀਆਂ ਨੇ, ਜੇ ਔੜ ਜ਼ਿਆਦੀ ਹੋਵੇ ਤਾਂ ਫਸਲ ਲੱਗ ਵੀ ਜਾਂਦੀ ਹੈ, ਨਹੀਂ ਤਾਂ ਤਕਰੀਬਨ ਹੀ ਇੱਥੇ ਆਏ ਸਾਲ ਹੀ ਜਿਹੜੀ ਫਸਲ ਮਰ ਜਾਂਦੀ ਹੈ। ਸਾਲ 'ਚ ਇੱਕ ਤਾਂ ਲਾਜ਼ਮੀ ਮਰਦੀ ਹੈ, ਜੇ ਦੋਵੇਂ ਨਾ ਮਰਨ ਤਾਂ ਇੱਕ ਹਰ ਹਾਲਤ ਮਰਨੀ ਮਰਨੀ ਹੈ। ਇਹੋ ਜਿਹੇ ਹਾਲਾਤ ਬਣ ਗਏ ਨੇ, ਸਾਰਾ ਪਾਣੀ ਪਾਸਿਓਂ ਇਕੱਠਾ ਹੋ ਕੇ ਇੱਥੇ ਆ ਜਾਂਦਾ। ਜੇ ਬਾਰਿਸ਼ ਜ਼ਿਆਦੀ ਪੈ ਜੇ ਤਾਂ ਵੀ ਪਾਣੀ ਦਾ ਵਹਾਅ ਜਿਹੜਾ ਇਸ ਪਾਸੇ ਨੂੰ ਆ, ਨੀਵੇਂ ਪਾਸਿਓਂ ਐ ਨੂੰ ਜਾਂਦਾ ਹੈ, ਤੇ ਇਹ ਫਸਲ ਤਾਂ ਵੀ ਇਸ ਏਰੀਏ 'ਚ ਮਰ ਜਾਂਦੀ ਹੈ। ਜਿਵੇਂ ਹੁਣ ਅੱਜ ਪਾਣੀ ਦਾ ਦਬਾਅ ਵੱਧ ਗਿਆ, ਉੱਪਰ ਆ ਗਿਆ ਪਾਣੀ, ਇਹ ਨੀਵਾਂ ਏਰੀਆ ਹੋਣ ਕਰਕੇ ਫੇਰ ਵੀ ਆ ਪਾਸਿਓਂ ਮੀਂਹ ਦਾ ਪਾਣੀ ਸਾਰਾ ਇੱਥੇ ਆ ਕੇ ਇਕੱਠਾ ਹੋ ਗਿਆ।
ਇਹ ਵੇਖ ਲਓ ਵੀ ਜੇਕਰ ਇੱਕ ਫਸਲ ਵੀ ਜ਼ਿਮੀਂਦਾਰ ਦੀ ਮਾੜੀ ਹੋਵੇ, ਉਹ ਮਹਿਸੂਸ ਹੁੰਦੀ ਹੈ। ਤੇ ਇਹ ਤਾਂ ਵੇਖੋ 25-30 ਸਾਲਾਂ ਤੋਂ ਆਏ ਸਾਲ ਇਸ ਮੁਸੀਬਤ ਚੋਂ ਲੰਘ ਰਹੇ ਨੇ ਤੇ ਇੱਕ ਗੁੱਠ ਜੇ ਮਾੜੀ ਹੋਵੇ ਤੇ ਉਹ ਮਹਿਸੂਸ ਹੁੰਦੀ ਹੈ, ਤੇ ਇਹ ਤਾਂ ਸਾਰੇ ਦਾ ਸਾਰਾ 650 ਏਕੜ ਰਕਬਾ ਆਏ ਸਾਲ 6 ਮਹੀਨੇ ਸਾਲ ਬਾਅਦ ਇਹਨੇ ਖਤਮ ਹੋ ਜਾਣਾ ਹੈ ਤੇ ਸਾਰੇ ਦਾ ਸਾਰਾ ਖਰਚਾ ਕਰਾ ਕੇ ਖਤਮ ਹੋਣਾ ਆ। ਵੇਖ ਲਓ, ਕਣਕ ਤੇ ਸਾਰਾ ਖਰਚਾ ਕਰਾ ਲਿਆ, ਕਣਕ ਨੇ ਸਿਰਫ ਦੋ ਸਪਰੇਆਂ ਹੋਣੀਆਂ ਸੀ, ਇੱਕ ਗੰਦ ਵਾਲੀ ਤੇ ਇੱਕ ਉੱਤੋਂ ਤੇਲੇ ਵਾਲੀ। ਰੇਹ ਰੂ ਸਾਰਾ ਪਵਾ ਲਿਆ ਸੀ, ਗੰਦ ਵਾਲੀਆਂ ਸਪਰੇਆਂ ਵੀ ਤਕਰੀਬਨ ਬਾਹਲਿਆਂ ਲੋਕਾਂ ਨੇ ਕਰ ਲਈਆਂ ਸੀ। ਤੇ ਆਹ ਹੁਣ ਹਾਲਾਤ ਵੇਖ ਲਓ ਵੀ ਜ਼ਿਮੀਂਦਾਰ ਕੋਲੇ ਆਪਦਾ ਪੇਟ ਪਾਲਣ ਵਾਸਤੇ ਕੀ ਵਸੀਲੇ ਕੀ ਨੇ ਇਹਦੇ ਤੋਂ ਇਲਾਵਾ। ਬਹੁਤ ਔਖਿਆਈ ਹੈ ਜੀ।
ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਰਵਾਂਗੇ। ਤੁਸੀਂ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਵੀ ਜੁੜੇ ਹੋ। ਸਰਕਾਰ ਤੋਂ ਕੀ ਆਸ ਉਮੀਦ ਕਰਦੇ ਹੋ ਕਿ ਸਰਕਾਰ ਨੂੰ ਇਸ ਦਾ ਹੱਲ ਕਰਨਾ ਚਾਹੀਦਾ?
ਬਿਲਕੁਲ ਜੀ ਸੰਧੂ ਸਾਹਿਬ, ਬੜੇ ਫੌਰੀ ਤੇ ਜਲਦੀ ਹੀ ਇਹ ਹੱਲ ਕੀਤਾ ਜਾਵੇ, ਕਿਉਂਕਿ ਸਰਕਾਰ, ਜੇ ਆਪਾਂ ਕਹੀਏ ਕੋਈ ਨੁਮਾਇੰਦਾ ਇਸ ਤੋਂ ਜਾਣੂ ਨਹੀਂ ਆ, ਉਹ ਵੀ ਗੱਲ ਝੂਠੀ ਆ। ਜਿਹੜੇ ਮੌਕੇ ਦੇ ਐਮਐਲਏ ਸਾਹਿਬ ਆ, ਉਹ ਵੀ ਇਸ ਜਿਹੜੇ ਪੀੜਤ ਲੋਕ ਆ, ਇਹਨਾਂ ਤੋਂ ਜਾਣੂ ਆ ਔਰ ਪਿਛਲੀਆਂ ਸਰਕਾਰਾਂ ਵੀ ਜਾਣੂ ਰਹੀਆਂ। ਮੈਨੂੰ ਤਾਂ ਇਸ ਗੱਲ ਤੋਂ ਦੁੱਖ ਹੁੰਦਾ ਹੈ, ਇਸ ਪਿੰਡ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਆਏ ਸੀ, ਸੀਐਮ ਭਗਵੰਤ ਮਾਨ ਖੁਦ ਵੀ ਆਏ ਸੀ ਔਰ ਪਿੱਛੇ ਜਿਹੇ ਜਦੋਂ ਇਹ ਅੱਜ ਤੋਂ 2 ਸਾਲ ਪਹਿਲਾਂ ਪਾਣੀ ਆਇਆ ਸੀ ਤੇ ਮੂਲਿਆਂ ਵਾਲੇ ਪਿੰਡ ਦੇ ਵਿੱਚ ਸੀਐਮ ਭਗਵੰਤ ਮਾਨ ਆਪ ਖੁਦ ਆਏ ਸੀ ਤੇ ਉਹ ਕਹਿੰਦੇ ਸੀ ਵੀ ਮੈਂ ਜਾਣਦਾ ਸਾਰੇ ਪਿੰਡਾਂ ਦੇ ਨਾਂ, ਪਾਕਾਂ, ਬੁਰਜਾਂ, ਇਹ ਮੂਲਿਆਂ ਵਾਲਾ, ਟਿੱਪਾਂ ਵਾਲਾ ਔਰ ਕੁਹਾੜਿਆਂ ਵਾਲਾ, ਇਹਨਾਂ ਸਾਰੇ ਪਿੰਡਾਂ ਦੇ ਨਾਂ ਲਏ ਸੀ ਔਰ ਕਹਿੰਦੇ ਸੀ ਵੀ ਇੱਥੇ ਪਾਣੀ ਦੀ, ਨਹਿਰੀ ਪਾਣੀ ਦੀ ਘਾਟ ਆ ਔਰ ਥੋੜਾ ਜਿਹਾ ਸੇਮ ਏਰੀਆ ਹੈ ਤੇ ਜਦੋਂ ਬਾਰਿਸ਼ਾਂ ਨਾਲ ਪਾਣੀ ਖੜ ਜਾਂਦਾ, ਫਸਲਾਂ ਮਰਦੀਆਂ। ਅਸੀਂ ਹੁਣ ਕਿਹਨੂੰ ਕਹੀਏ? ਸੀਐਮ ਤਾਂ ਖੁਦ ਜਾਣੂ ਨੇ ਇਹਦੇ ਮੁਸ਼ਕਲ ਜਿਹੜੇ ਪਿੰਡਾਂ ਦੇ ਵਿੱਚ ਉਹ ਜਾਣੂ ਨੇ। ਸੋ ਉਹਨਾਂ ਨੂੰ ਬੇਨਤੀ ਆ ਵੀ ਫੌਰੀ ਤੌਰ ਤੇ ਜਲਦੀ ਤੋਂ ਜਲਦੀ ਇਹਨਾਂ ਮੁਸ਼ਕਲਾਂ ਦਾ ਜਿਹੜਾ ਮਹਿਕਮੇ ਨੂੰ ਭੇਜ ਕੇ ਜਲਦੀ ਤੋਂ ਜਲਦੀ ਸਾਡਾ ਹੱਲ ਕਰਵਾਇਆ ਜਾਵੇ।
ਕਿਸਾਨਾਂ ਦਾ ਜਿਹੜੀ ਫਸਲ ਮਰ ਜਾਂਦੀ ਹੈ, ਉਹਦੇ ਨਾਲ ਜੇ ਕਹੀਏ ਵੀ ਹੋਰ ਵੀ ਜਿਹੜਾ ਕਿਸਾਨ ਦਾ ਨੁਕਸਾਨ ਹੁੰਦਾ, ਕਿਉਂਕਿ ਕਿਸਾਨ ਦਾ ਜਿਹੜਾ ਬਹੁਤਾ ਖੇਤੀ ਦੇ ਨਾਲ ਨਾਲ ਜੇ ਕਹੀਏ ਕਿ ਉਹਨਾਂ ਦਾ ਜਿਹੜਾ ਸਹਾਇਕ ਧੰਦੇ ਵੀ ਹੁੰਦੇ ਆ, ਉਹ ਵੀ ਖੇਤੀ ਨਾਲ ਜੁੜੇ ਹੁੰਦੇ ਆ, ਜਿਵੇਂ ਪਸ਼ੂ ਪਾਲਣਾ। ਕਿਸਾਨਾਂ ਨੂੰ ਇਸ ਵੇਲੇ ਫਸਲ ਤਾਂ ਖਰਾਬ ਹੁੰਦੀ ਆ, ਹੋਰ ਕਿਸਾਨਾਂ ਦਾ ਕੀ ਨੁਕਸਾਨ?
ਫਸਲ ਦੇ ਨਾਲ ਨਾਲ ਤੁਸੀਂ ਇਹ ਵੇਖ ਲਓ ਵੀ ਜੇ ਮੰਨ ਕੇ ਚਲੋ ਪੱਠੇ ਆਪਣੇ ਖੇਤ ਦੇ ਵਿੱਚ ਹੋਣਗੇ, ਪਸ਼ੂ ਵੀ ਤੇ ਤਾਂ ਹੀ ਪਾਲੇ ਜਾਣਗੇ। ਜੇ ਆਪਣੀ ਕਣਕ ਹੋਊਗੀ ਤੇ ਤੂੜੀ ਉਹਦੀ ਤਾਂ ਹੀ ਬਣੂਗੀ ਨਾ ਜੀ। ਸਾਲ ਭਰ ਦੀ ਤੂੜੀ ਆਪਾਂ ਜਦੋਂ ਆਪਣੀ ਕਣਕ ਫਸਲ ਤਿਆਰ ਹੋ ਜਾਂਦੀ ਆ, ਸਾਲ ਭਰ ਦੀ ਤੂੜੀ ਜਿਹੜੀ ਆਪਾਂ ਉਹ ਜਮ੍ਹਾਂ ਰੱਖਦੇ ਆ, ਆਉਂਦੇ ਸਾਲ ਤੱਕ ਵੀ ਹੋ ਜਾਂਦੀ ਆ। ਤੇ ਇੱਥੇ ਮੰਨ ਕੇ ਚਲੋ ਵੀ ਅੱਜ ਹੀ ਜੇ ਫਸਲ ਖਰਾਬ ਹੋ ਗਈ ਆ, ਕਣਕ ਨਹੀਂ ਹੋਈ ਤੇ ਆਪਣੇ ਕੋਲ ਤੂੜੀ ਵੀ ਨਹੀਂ ਰਹਿ ਗਈ ਤੇ ਪਸ਼ੂ ਜਿਹੜੇ ਉਹ ਕਾਹਦੇ ਸਿਰ ਤੇ ਪਾਲਣਗੇ? ਕੀ ਪਾਵਾਂਗੇ ਉਹਨਾਂ ਨੂੰ? ਪੱਠੇ ਆ, ਉਹਨਾਂ ਦੇ ਵਿੱਚ ਪਾਣੀ ਖਲੋਤਾ, ਉਹ ਗਲ ਚੁੱਕੇ ਆ ਤੇ ਵੱਢੇ ਨਹੀਂ ਜਾ ਸਕਦੇ। ਤੇ ਇਹ ਆਪਣੀ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਹੈ।
ਉਹਨਾਂ ਨੇ ਪਸ਼ੂਆਂ ਦੀ ਗੱਲ ਕੀਤੀ। ਜੇਕਰ ਹੁਣ ਤੁਸੀਂ ਢਾਣੀਆਂ 'ਚ ਰਹਿੰਦੇ ਹੋ, ਖੁਦ ਤੁਸੀਂ ਆਲੇ ਦੁਆਲੇ ਪਾਣੀ ਜਮ੍ਹਾਂ ਰਹਿੰਦਾ ਗੰਦਾ ਬਦਬੂ ਵਾਲਾ, ਇਹ ਤਾਂ ਬਿਮਾਰੀਆਂ ਦਾ ਘਰ ਬਣਿਆ ਹੋਇਆ।
ਇਹ ਜੀ ਲੰਮੇ ਸਮੇਂ ਤੋਂ ਐਂ ਚੱਲਦਾ ਆ ਰਿਹਾ। ਸਾਡਾ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਬੰਨੇ ਨਿਕਲਣ ਦਾ। ਅਗਲੇ ਬੰਨੇ ਬੰਨ੍ਹ ਸੜਕ ਆ, ਇਹ ਪਾਣੀ ਜੁੜ ਜਾਂਦਾ ਹੈ ਤੇ ਪਾਣੀ ਇਕੱਠਾ ਹੋ ਕੇ ਇਹ ਕਿਸੇ ਬੰਨੇ ਨਿਕਲਦਾ ਨਹੀਂ ਗਾ। ਤੇ ਅਗਾਂਹ ਬਿਮਾਰੀਆਂ ਤਾਂ ਫਿਰ ਫੈਲਣਗੀਆਂ ਹੀ ਫੈਲਣੀਆਂ। ਜਿਵੇਂ ਪਾਣੀ ਖੜਾ ਹੋਊਗਾ, 2-2 ਮਹੀਨੇ ਪਾਣੀ ਸੁੱਕਦਾ ਨਹੀਂ ਗਾ ਤੇ ਮੱਛਰ ਪੈਦਾ ਹੋਈ ਜਾਂਦਾ ਆ ਤੇ ਬਿਮਾਰੀਆਂ ਵਧੀ ਜਾਂਦੀਆਂ। ਸਾਡਾ ਤੇ ਇਹੋ ਹੀ ਹੱਲ ਆ।